ਇਹ ਤੁਸੀਂ ਜਿਹੜਾ ਇੱਥੇ ਦੇਖ ਰਹੇ ਹੋ, ਸਰਹੰਦ ਸ਼ਹਿਰ ਵਾਲਾ ਰੋਡ ਹੈ, ਖਾੜੇ ਦੇ ਨਾਲ ਆ ਜਿਹੜਾ ਚੋਆ ਹੈ, ਚੋਏ ਦੇ ਨਾਲ ਇੱਕ ਸਰਕਾਰੀ ਸਰਕਾਰੀ ਡੰਪ ਬਣਿਆ ਹੋਇਆ ਹੈ। ਬਹੁਤ ਖੁਸ਼ਖਬਰੀ ਵਾਲੀ ਗੱਲ ਹੈ, ਸ਼ਿਫਟ ਕਰਕੇ ਕਿਸੇ ਹੋਰ ਜਗ੍ਹਾ ਤੇ ਅਸੀਂ ਕਰਨ ਜਾ ਰਹੇ ਹਾਂ।
ਤਿੰਨ ਕੁ ਮਹੀਨੇ ਪਹਿਲਾਂ ਜੋ ਕਿ ਮੌਜੂਦਾ ਸਰਕਾਰ ਹੈ, ਇਹਨਾਂ ਦੇ ਨੁਮਾਇੰਦਿਆਂ ਨੇ ਇੱਥੇ ਖੜ੍ਹ ਕੇ ਐਲਾਨ ਕੀਤਾ ਸੀ ਵੀ
ਤੇ ਵੀਡੀਓ ਪਹਿਲਾਂ ਚੈੱਕ ਕਰਿਓ, ਫਿਰ ਬਾਅਦ ਚ ਮੇਰੀ ਵੀਡੀਓ ਤੇ ਪ੍ਰਤੀਕਰਮ ਦਿਓ।
ਕਿ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਉਪਰਾਲਾ ਕੀਤਾ ਇੱਥੇ, ਜਿਹੜੀ ਇਹ ਰੂੜੀ ਹੈ, ਜਿਹੜੀ ਕਿ ਸ਼ਹਿਰ ਵਾਸੀਆਂ ਦੀ ਨੱਕ ਦੀ ਹੱਡੀ ਦਾ ਵਾਲ ਬਣੀ ਹੋਈ ਸੀ ਤੇ
ਜਿਹੜੀ ਨਗਰ ਕੌਂਸਲ ਦੇ ਉੱਤੇ ਥੋੜ੍ਹੇ ਜਿਹੇ ਐਮਸੀ ਸਾਹਿਬਾਨ ਸੀਗੇ, ਉਹ ਦੂਜੀ ਪਾਰਟੀ ਦੇ ਸੀਗੇ, ਉਹ ਕੰਮ ਦੇ ਵਿੱਚ ਅੜਿੱਕਾ ਅੜਾਉਂਦੇ ਸੀ। ਹਟਾਉਣ ਦੇ ਆਰਡਰ ਜਿਹੜੇ ਆ ਉਹ ਹੋ ਚੁੱਕੇ ਨੇ। ਇਹ ਬ- ਹਟਾਉਣ ਦੇ ਆਰਡਰ ਜਿਹੜੇ ਆ ਉਹ ਹੋ ਚੁੱਕੇ ਨੇ। ਇਹ ਬ- ਮੈਂ ਮੁੱਖ ਮੰਤਰੀ ਸਾਹਿਬ ਨੂੰ ਖੁਦ ਜਦੋਂ ਮਿਲਿਆ ਤੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਪਿੱਛੇ ਮੁੱਖ ਤੇ ਉਹ ਜਿਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਹੈ। ਤੇ ਉਹ ਜਿਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਹੈ।
ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਤੇ ਅੱਜ ਜੀ ਨਵੰਬਰ ਮਹੀਨੇ 'ਚ ਵਿੱਚ ਵੀਹ ਤਰੀਕ, ਅੱਜ ਵੀਹ ਤਰੀਕ ਨੂੰ ਅਸੀਂ ਆਹ ਤੁਹਾਡੀ ਵੀਡੀਓ ਬਣਾ ਰਹੇ ਹਾਂ ਡੰਪ ਦੀ। ਤੇ ਇੱਥੇ ਇਹ ਵੀ ਨਹੀਂ ਕਹਿ ਸਕਦੇ ਵੀ ਮਤਲਬ ਵੀ ਇਹ ਪੁਰਾਣਾ ਡੰਪ ਪਿਆ ਵੀ ਹੁਣ ਕੂੜਾ ਜਿਹੜਾ ਦੁਬਾਰਾ ਸੁੱਟ ਨਹੀਂ ਰਹੇ। ਇਹ ਤੁਸੀਂ ਦੇਖ ਸਕਦੇ ਹੋ, ਤਾਜ਼ੇ ਤਾਜ਼ਾ ਕੂੜਾ ਸਿੱਟਿਆ ਹੋਇਆ। ਵੀ ਲੰਬੇ ਸਮੇਂ ਤੋਂ ਜਿਹੜੀ ਮੰਗ ਸੀ ਇਹ ਤੁਹਾਡੀ ਪੂਰੀ ਹੋਣ ਜਾ ਰਹੀ ਹੈ। ਪਰ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਤੁਹਾਡਾ ਕਿਹਾ ਸਿਰ ਮੱਥੇ, ਪਤਨਾਲਾ ਉੱਥੇ ਦਾ ਉੱਥੇ। ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਕੂੜੇ ਦੇ ਜਿਹੜੇ ਡੰਪ ਹੈ, ਇਹ ਜਿਉਂ ਦੇ ਤਿਉਂ ਪਏ ਨੇ। ਸ਼ਹੀਦੀ ਸਭਾ ਨੂੰ ਮੁੱਖ ਰੱਖਦੇ ਹੋਏ ਤੁਸੀਂ ਇਹ ਕੂੜੇ ਦਾ ਢੇਰ ਦੇਖ ਲਓ। ਜਦੋਂ ਬਾਅਦ ਦੇ ਵਿੱਚ ਇੱਥੇ ਤੁਸੀਂ ਆ ਕੇ ਦੇਖੋਗੇ ਤੇ ਆਹ ਸਾਹਮਣੇ ਵਾਲਾ ਢੇਰ ਹੈ ਜਿਹੜਾ, ਇਸ ਤੋਂ ਦੁੱਗਣਾ ਹੋਊਗਾ, ਕਿਉਂਕਿ ਦੂਰ ਦੁਰਾਡੇ ਤੋਂ ਲੰਗਰ ਲੱਗਦੇ ਨੇ, ਸੰਗਤ ਆਉਂਦੀ ਹੈ ਲੱਖਾਂ ਦੀ ਤਾਦਾਦ ਵਿੱਚ, ਤੇ ਉਹ ਜਿੱਥੇ ਮਤਲਬ ਕਿ ਆਪਣਾ ਤਿਲ ਫੁੱਲ ਕੱਢ ਕੇ ਲੰਗਰ ਲਾਉਂਦੇ ਨੇ, ਤੇ ਲੰਗਰਾਂ ਦੇ ਧਿਆਨ 'ਚ ਰੱਖਦੇ ਹੋਏ ਵੀ ਜਿਹੜਾ ਇਹ ਕੂੜੇ ਦਾ ਡੰਪ ਹੈ, ਇਹਨੂੰ ਤਾਂ ਪਹਿਲਾਂ ਹੀ ਨਹੀਂ ਸਾਹ ਆ ਰਿਹਾ। ਜਦੋਂ ਜਿਹੜਾ ਦੂਸਰਾ ਸਮਾਨ ਇੱਥੇ ਸਿੱਟਿਆ ਜਾਊਗਾ, ਤੁਸੀਂ ਸਮਝ ਸਕਦੇ ਹੋ ਵੀ ਇੱਥੇ ਦੀ ਕੀ ਹਾਲਾਤ ਹੋ ਸਕਦੇ ਨੇ।
ਹਾਂਜੀ, ਅੱਜ ਮੈਂ ਇੱਥੇ ਖੜ੍ਹਾ ਆਪਣੀ ਜਿਹੜੀ ਸਰਹੰਦ ਸ਼ਹਿਰ ਤੋਂ ਸਰਹੰਦ ਮੰਡੀ ਨੂੰ ਸੜਕ ਜਾਂਦੀ ਹੈ, ਜਿੱਥੇ ਬਹੁਤ ਲੰਮੇ ਸਮੇਂ ਤੋਂ ਕੂੜੇ ਦਾ ਢੇਰ ਲੱਗਿਆ ਹੋਇਆ। ਇਹਦੇ ਵਿੱਚ ਅਸੀਂ ਸ਼ਹਿਰ ਨਿਵਾਸੀਆਂ ਨੂੰ ਨਾਲ ਲੈ ਕੇ ਬੜਾ ਸੰਘਰਸ਼ ਕਰਦੇ ਰਹੇ ਹਾਂ। ਇੱਥੇ ਧਰਨੇ ਵੀ ਦਿੱਤੇ, ਇੱਥੇ ਹੋਰ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ।
ਉਹਨੂੰ ਦੇਖਦੇ ਹੋਏ ਕੋਈ ਅੱਜ ਤੋਂ ਤਿੰਨ ਕੁ ਮਹੀਨੇ ਪਹਿਲਾਂ ਜੋ ਕਿ ਮੌਜੂਦਾ ਸਰਕਾਰ ਹੈ, ਇਹਨਾਂ ਦੇ ਨੁਮਾਇੰਦਿਆਂ ਨੇ ਇੱਥੇ ਖੜ੍ਹ ਕੇ ਐਲਾਨ ਕੀਤਾ ਸੀ ਵੀ ਅਸੀਂ ਇਹ ਕੂੜੇ ਦਾ ਢੇਰ ਇੱਥੋਂ ਸ਼ਿਫਟ ਕਰ ਦਿੱਤਾ, ਵੀ ਅਸੀਂ ਇਹਨੂੰ ਜਲਦੀ ਤੋਂ ਜਲਦੀ ਚੱਕ ਕੇ ਸ਼ਹਿਰ ਨਿਵਾਸੀਆਂ ਨੂੰ ਨਿਜਾਤ ਦੇਵਾਂਗੇ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਪਹਿਲਾਂ ਨਾ ਇਹ ਕੰਮ ਜਿਹੜਾ ਕਰਨਾ ਹੁੰਦਾ ਉਹਦਾ ਪਹਿਲਾਂ ਰੋਡ ਮੈਪ ਤਿਆਰ ਕਰ ਲਿਆ ਕਰਨ, ਫਿਰ ਐਲਾਨ ਕਰਿਆ ਕਰਨ। ਅੱਜ ਤਿੰਨ ਮਹੀਨੇ ਹੋ ਗਏ, ਅੱਜ ਇੱਥੋਂ ਇੱਕ ਕੋਈ ਟਰਾਲੀ ਵੀ ਨਹੀਂ ਚੱਕੀ ਗਈ। ਉਸ ਤਰ੍ਹਾਂ ਦਾ ਉਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਢੇਰ ਕੂੜੇ ਦਾ ਉੱਦਾਂ ਹੀ ਪਿਆ। ਮੈਂ ਬੇਨਤੀ ਕਰਦਾ ਇਹ ਮੈਂ ਇਹਨਾਂ ਨੂੰ, ਆਪਣੇ ਪਾਰਟੀ ਦੇ ਨੁਮਾਇੰਦਿਆਂ ਨੂੰ, ਵੀ ਆਪਣੀ ਦੇ ਜਗ੍ਹਾ ਕਿਸੇ ਅਧਿਕਾਰੀ ਤੋਂ ਬਿਆਨ ਦਵਾਇਆ ਕਰਨ ਤਾਂ ਕਿ ਉਹ ਰਿਸਪੌਂਸੀਬਲ ਹੋਵੇ ਇਸ ਕੰਮ ਕਰਨ ਦਾ। ਉਹ ਅੱਜ ਤੁਸੀਂ ਦੇਖ ਰਹੇ ਹੋ ਵੀ ਢੇਰ ਜਿਉਂ ਦਾ ਤਿਉਂ ਪਿਆ, ਸ਼ਹਿਰ ਨਿਵਾਸੀਆਂ ਨੂੰ ਪਰੇਸ਼ਾਨੀ ਹੈ। ਅੱਜ ਵੀਹ ਦਿਨ, ਪੱਚੀ ਦਿਨ, ਆਪਣਾ ਇੱਕ ਮਹੀਨਾ ਲਗਭਗ ਰਹਿ ਗਿਆ ਸ਼ਹੀਦੀ ਸਿੰਘ ਸਭਾ ਦਾ ਜੋੜ ਮੇਲਾ ਜੋ ਆ ਰਿਹਾ, ਉਹਦੇ ਵਿੱਚ ਫੇਰ ਜਨਤਾ ਨੂੰ ਇੱਦਾਂ ਹੀ ਸਮੱਸਿਆ ਆਉਣੀ ਹੈ। ਸੋ ਮੈਂ ਬੇਨਤੀ ਕਰਦਾ ਸਰਕਾਰ ਦੇ ਆਪਣੇ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਵੀ ਜਿਹੜਾ ਕਿ ਸਰਕਾਰ ਦੇ ਨੁਮਾਇੰਦਿਆਂ ਨੇ, ਪਾਰਟੀ ਦੇ ਨੁਮਾਇੰਦਿਆਂ ਨੇ ਇੱਥੇ ਖੜ੍ਹ ਕੇ ਬਿਆਨ ਦਿੱਤਾ ਸੀ, ਉਹਨੂੰ ਲਾਗੂ ਕਰਨ ਵੀ ਇਹ ਕੂੜੇ ਦੇ ਢੇਰ ਨੂੰ ਜਲਦੀ ਤੋਂ ਜਲਦੀ ਇੱਥੋਂ ਚੱਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।